ਪਰ ਜੇਕਰ ਕੋਈ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆ ਜਾਵੇ, ਜਦੋਂ ਕੋਈ ਇੱਕ ਸ਼ਖਸ ਅਜਿਹਾ ਖੁਸ਼ਕਿਸਮਤ ਹੋਵੇ ਜਿਸ ਨੇ ਬਾਕੀ ਸਾਰਿਆਂ ਤੋਂ ਵੱਖਰਾ ਤਕਦੀਰ ਜਾਂ ਮੁਕੱਦਰ ਲਿਖਵਾਇਆ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਜੇ ਆ ਪੂਰਾ ਦਿਨ ਜਿਸ ਤਰੀਕੇ ਨਾਲ ਹਾਦਸੇ ਦੀਆਂ ਤਸਵੀਰਾਂ ਨੇ ਸਾਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ, ਜਿਹੜੀਆਂ ਤਸਵੀਰਾਂ ਲੋਕਾਂ ਦੀ ਮੌਤ ਦੀਆਂ ਆਈਆਂ ਉਹ ਜ਼ਰੂਰ ਪਰੇਸ਼ਾਨ ਕਰਨ ਵਾਲੀਆਂ ਸੀ। ਪਰ ਫਰਕ ਤਾਂ ਪੈਂਦਾ ਦਾ ਆਗਾਜ਼ ਅਸੀਂ ਅੱਜ ਕਰਨ ਜਾ ਰਹੇ ਹਾਂ ਉਸ ਹਾਦਸੇ ਦੇ ਵਿੱਚੋਂ ਆਈ ਇੱਕ ਰਾਹਤ ਦੀ ਖਬਰ ਦੀ, ਇੱਕ ਚਮਤਕਾਰ ਤੁਸੀਂ ਕਹਿ ਸਕਦੇ ਹੋ ਕਿ ਹੋ ਗਿਆ। ਉਹ ਕਹਾਵਤ, ਉਹ ਲਾਈਨ ਇੱਕ ਵਾਰ ਫਿਰ ਤੋਂ ਢੁਕਵੀਂ ਇੱਥੇ ਬੈਠਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਹਾਦਸਾ ਕਿੰਨਾ ਭਿਆਨਕ ਸੀ, ਕਿੰਨਾ ਜਹਾਜ਼ ਦੇ ਵਿੱਚ ਪੈਟਰੋਲ ਸੀ, ਇੰਜਨ ਫੇਲ ਹੋ ਗਏ ਸੀ, ਉਡਾਨ ਨਹੀਂ ਭਰ ਸਕਿਆ, ਛੇ ਸੌ ਪੱਚੀ ਫੁੱਟ ਤੋਂ ਹੇਠਾਂ ਕੇ ਡਿੱਗਿਆ, ਅੱਗੇ ਬੈਠਾ ਪਾਇਲਟ ਗਿਆ, ਪਿੱਛੇ ਬੈਠੇ ਪੈਸੇਂਜਰ ਗਏ, ਪਰ ਉਹ ਬਚ ਗਿਆ। ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪਲੇਨ ਹਾਦਸੇ ਦੇ ਨਾਲ ਜੁੜਿਆ ਹੋਇਆ ਇੱਕ ਵੀਡੀਓ ਸਾਡੇ ਕੋਲ ਸਾਹਮਣੇ ਆਇਆ ਹੈ। ਪਲੇਨ ਹਾਦਸੇ ਦੇ ਵਿੱਚ ਇੱਕ ਮੁਸਾਫਰ ਜ਼ਿੰਦਾ ਸੁਰੱਖਿਅਤ ਬਾਹਰ ਨਿਕਲਿਆ ਹੈ। ਸੀਟ ਨੰਬਰ ਗਿਆਰਾਂ ਏ ਦੇ ਉੱਤੇ ਬੈਠੇ ਹੋਏ ਸਨ ਵਿਸ਼ਵਾਸ ਕੁਮਾਰ ਰਮੇਸ਼, ਨਾਮ ਹੈ ਉਹਨਾਂ ਦਾ ਵਿਸ਼ਵਾਸ ਕੁਮਾਰ ਰਮੇਸ਼। ਮੈਂ ਉਹਨਾਂ ਦੀ ਟਿਕਟ ਤੁਹਾਨੂੰ ਦਿਖਾਵਾਂਗਾ ਔਰ ਰਿਕਾਰਡ ਦੇ ਮੁਤਾਬਿਕ ਜਿਹੜੇ ਰਮੇਸ਼ ਨੇ ਉਹ ਸਫ਼ਰ ਕਰਨ ਦੇ ਲਈ ਨਿਕਲੇ ਸੀ ਪਰ ਬਚ ਗਏ। ਤੇ ਹੋਰ ਦੇਖੋ, ਤਕਦੀਰ ਤੇ ਮੁਕੱਦਰ ਕਹਿੰਦੇ ਜਿਨ੍ਹਾਂ ਦੇ ਪੱਖ ਦੇ ਵਿੱਚ ਹੋਵੇ ਨਾ ਤਾਂ ਫਿਰ ਕਹਾਣੀ ਵੱਖਰੀ ਹੋ ਜਾਂਦੀ ਹੈ। ਇੱਕ ਹੋਰ ਤੁਹਾਨੂੰ ਫੈਕਟ ਦੱਸਦਾ ਕਿ ਗਿਆਰਾਂ ਏ ਨੰਬਰ ਸੀਟ ਦੇ ਉੱਤੇ ਵਿਸ਼ਵਾਸ ਕੁਮਾਰ ਰਮੇਸ਼ ਬੈਠੇ ਹੋਏ ਸਨ, ਪਰ ਉਹਨਾਂ ਨੂੰ ਜਿਹੜੀ ਸੀਟ ਅਲਾਟ ਹੋਈ ਸੀ ਉਹ ਗਿਆਰਾਂ ਜੇ ਹੋਈ ਸੀ। ਸੀਟ ਨੰਬਰ ਗਿਆਰਾਂ ਜੇ ਸੀ ਔਰ ਗਿਆਰਾਂ ਜੇ ਵਾਲਾ ਜਿਹੜਾ ਕੋਈ ਸ਼ਖਸ ਬੈਠਾ ਸੀ ਉਹ ਨਹੀਂ ਬਚ ਸਕਿਆ। ਗਿਆਰਾਂ ਜੇ ਜੇਕਰ ਹੁੰਦੀ ਤਾਂ ਫਿਰ ਸ਼ਾਇਦ ਰਮੇਸ਼ ਵੀ ਨਾ ਬਚਦੇ, ਜਿਹੜੇ ਵਿਸ਼ਵਾਸ ਕੁਮਾਰ ਰਮੇਸ਼ ਬਚੇ ਨੇ। ਔਰ ਸੀਟ ਨੰਬਰ ਗਿਆਰਾਂ ਜੇ ਸੀ, ਹੋ ਸਕਦਾ ਹੈ ਕਿ ਇਹ ਸੀਟ ਚੇਂਜ ਕਰਵਾਈ ਹੋਵੇ ਜਿਸ ਕਾਰਨ ਉਹਨਾਂ ਦੀ ਜਾਨ ਬਚ ਗਈ। ਆਮ ਤੌਰ ਤੇ ਕਈ ਵਾਰ ਇਹ ਵੀ ਹੁੰਦਾ ਹੈ ਕਿ ਜਦੋਂ ਤੁਸੀਂ ਜਹਾਜ਼ ਦੇ ਵਿੱਚ ਜਾਂਦੇ ਹੋ, ਦੋ ਲੋਕ ਇਕੱਠੇ ਟਰੈਵਲ ਕਰ ਰਹੇ ਨੇ, ਉਹਨਾਂ ਦੀ ਸੀਟ ਵੱਖ-ਵੱਖ ਹੈ, ਤਾਂ ਉਹ ਰਿਕੁਐਸਟ ਕਰ ਦਿੰਦੇ ਨੇ ਕਿ ਤੁਸੀਂ ਮੇਰੀ ਵਾਲੀ ਸੀਟ ਦੇ ਉੱਤੇ ਬੈਠ ਜਾਓ, ਮੈਂ ਤੁਹਾਡੀ ਸੀਟ ਤੇ ਬੈਠ ਜਾਵਾਂਗਾ। ਆਮ ਤੌਰ ਤੇ ਲੋਕ ਕਹਿੰਦੇ ਨੇ ਕਿ ਠੀਕ ਹੈ, ਕੋਈ ਗੱਲ ਨਹੀਂ, ਸੇਮ ਸੀਟ ਹੈ, ਮੈਂ ਉੱਧਰ ਜਾ ਕੇ ਬੈਠ ਜਾਵਾਂਗਾ। ਹਾਲਾਂਕਿ ਇਹ ਕਲੀਅਰ ਨਹੀਂ ਹੈ ਕਿ ਆਖਿਰ ਉਹਨਾਂ ਨੇ ਸੀਟ ਕਿਉਂ ਚੇਂਜ ਕੀਤੀ ਹੈ। ਪਾਸਪੋਰਟ ਦੀ ਫੋਟੋ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਟਿਕਟ ਦੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ, ਮੇਰੀ ਸਕਰੀਨ ਦੇ ਉੱਤੇ ਵੀ ਆਏਗੀ। ਮੈਂ ਇਸ ਦੇ ਉੱਤੇ ਥੋੜਾ ਜਿਹਾ ਫੋਕਸ ਕਰਨ ਦੀ ਕੋਸ਼ਿਸ਼ ਕਰਾਂਗਾ। ਔਰ ਅਹਿਮਦਾਬਾਦ ਦੇ ਪੁਲਿਸ ਕਮਿਸ਼ਨਰ ਜੀ ਐਸ ਮਲਿਕ ਨੇ ਇਸ ਦੀ ਤਸਦੀਕ ਕਰ ਦਿੱਤੀ ਹੈ ਕਿ ਇੱਕ ਹਸਪਤਾਲ ਇੱਕ ਸ਼ਖਸ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਿਹਾ ਹੈ। ਕੁਮਾਰ ਰਮੇਸ਼ ਦੇ ਕੋਲ ਬ੍ਰਿਟੇਨ ਦੀ ਨਾਗਰਿਕਤਾ ਹੈ, ਇਹ ਭਾਰਤ ਦੇ ਹੀ ਨੇ, ਪਰ ਕਈ ਵਾਰ ਜਿਹੜੇ ਜਾ ਕੇ ਉੱਥੇ ਵਸ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਇਹ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਦਾ ਨਾਮ ਆਉਂਦਾ ਹੈ। ਤਾਂ ਇਹ ਬ੍ਰਿਟੇਨ ਦੀ ਨਾਗਰਿਕ ਹਾਦਸੇ ਦੇ ਵਿੱਚ ਹੁਣ ਤੱਕ ਦੋ ਸੌ ਦਸ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਚੁੱਕੀ ਹੈ ਔਰ ਉਹਨਾਂ ਦੇ ਜਿਹੜੇ ਪਾਸਪੋਰਟ ਹੈ United Kingdom of Great Britain and Northern Ireland, ਇਹ ਉਹਨਾਂ ਦੇ ਪਾਸਪੋਰਟ ਦੀਆਂ ਤਸਵੀਰਾਂ ਨੇ ਜਿਹੜੇ ਇਹ ਬਚਣ ਦੇ ਵਿੱਚ ਕਾਮਯਾਬ ਹੋਏ ਨੇ। ਤਾਂ ਮੈਂ ਜੋ ਪਹਿਲਾਂ ਜ਼ਿਕਰ ਕੀਤਾ ਔਰ ਹਾਦਸੇ ਤੋਂ ਬਾਅਦ ਜਦੋਂ ਬਾਹਰ ਨਿਕਲ ਕੇ ਆਏ ਨੇ ਤਾਂ ਉਸ ਸਮੇਂ ਬਿਲਕੁਲ ਪੈਦਲ ਚੱਲ ਕੇ ਜਾ ਰਹੇ ਨੇ। ਭਾਵ ਕਹਿਣ ਤੋਂ ਇਹ ਹੈ ਕਿ ਕੋਈ ਬਹੁਤ ਜ਼ਿਆਦਾ ਇੰਜਰੀ ਨਹੀਂ ਹੋਈ ਹੈ। ਹਾਲਾਂਕਿ ਉਹਨਾਂ ਨੂੰ ਇਸ ਗੱਲ ਦਾ ਵੀ ਇਲਮ ਨਹੀਂ ਹੋਏਗਾ ਕਿ ਆਖਿਰ ਹੋ ਕੀ ਗਿਆ। ਤੀਹ ਸੈਕਿੰਡ ਸੀ, ਤੀਹ ਸੈਕਿੰਡਸ, ਬੱਤੀ ਸੈਕਿੰਡ ਐਗਜ਼ੈਕਟਲੀ ਜਦੋਂ ਇਹ ਜਹਾਜ਼ ਨੇ ਉਡਾਨ ਭਰੀ ਤੇ ਉਸ ਤੋਂ ਬਾਅਦ ਜਦੋਂ ਜਾ ਕੇ ਜਹਾਜ਼ ਲੈਂਡ ਹੁੰਦਾ ਹੈ। ਜਿੱਥੇ ਪੂਰਾ ਮੰਜ਼ਰ ਤਬਾਹੀ ਦਾ ਹੈ, ਉੱਥੇ ਹਾਦਸੇ ਦੀ ਥਾਂ ਤੋਂ ਇੱਕ ਚਮਤਕਾਰ ਵਾਲੀ ਤਸਵੀਰ ਸਾਹਮਣੇ ਆਈ। ਰੈਸਕਿਊ ਟੀਮਾਂ ਨੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਮਲਬੇ ਦੇ ਵਿੱਚ ਦੱਬੇ ਇੱਕ ਯਾਤਰੀ ਨੂੰ ਸੁਰੱਖਿਅਤ ਬਾਹਰ ਕੱਢਿਆ। ਇਹ ਉਹੀ ਯਾਤਰੀ ਹੈ ਜੋ ਹਾਦਸੇ ਦੇ ਸਮੇਂ ਜਹਾਜ਼ ਦੇ ਵਿੱਚ ਸਵਾਰ ਸੀ। ਹਾਦਸੇ ਦੇ ਵਿੱਚ ਮੁਸਾਫਰ ਦੀ ਪਛਾਣ ਵਿਸ਼ਵਾਸ ਕੁਮਾਰ ਰਮੇਸ਼ ਦੇ ਰੂਪ ਦੇ ਵਿੱਚ ਹੋਈ ਹੈ। ਇਹ ਸੀਟ ਨੰਬਰ ਗਿਆਰਾਂ ਏ ਦੇ ਉੱਤੇ ਬੈਠੇ ਸਨ। ਫਿਲਹਾਲ ਵਿਸ਼ਵਾਸ ਕੁਮਾਰ ਰਮੇਸ਼ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ। ਔਰ ਕਾਬਲੇ ਗੌਰ ਇਹ ਵੀ ਹੈ ਕਿ ਬਾਰਾਂ ਨੰਬਰ ਸੀਟ ਦੇ ਉੱਤੇ vijayrupani ਬੈਠੇ ਸਨ, ਜਿਨ੍ਹਾਂ ਦੀ ਜਾਨ ਨਹੀਂ ਬਚ ਸਕੀ। ਹੁਣ ਤੱਕ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਸ ਦੇ ਵਿੱਚ ਇੱਕ ਹੀ ਸ਼ਖਸ ਹੈ ਜਿਹੜਾ ਜਹਾਜ਼ ਦੇ ਵਿੱਚ ਸਵਾਰ ਸੀ ਤੇ ਉਹ ਜ਼ਿੰਦਾ ਬਚਣ ਦੇ ਵਿੱਚ ਕਾਮਯਾਬ ਹੋਇਆ। ਅੱਗੇ ਵਧਦੇ ਹਾਂ, ਇਸ ਪੂਰੇ ਮਾਮਲੇ ਦੇ ਵਿੱਚ ਮੌਤਾਂ ਦਾ ਅੰਕੜਾ ਵੀ ਲਗਾਤਾਰ ਵਧ ਰਿਹਾ ਹੈ। ਅਹਿਮਦਾਬਾਦ ਪਲੇਨ ਹਾਦਸੇ ਦੇ ਵਿੱਚ ਦੋ ਸੌ ਦਸ ਲੋਕਾਂ ਦੀ ਮੌਤ ਦੀ ਤਸਦੀਕ ਹੋ ਚੁੱਕੀ ਹੈ। ਦੋ ਸੌ ਦਸ ਲਾਸ਼ਾਂ ਨੂੰ ਬਰਾਮਦ ਕੀਤਾ ਜਾ ਚੁੱਕਿਆ ਹੈ। ਇਹ ਅੰਕੜਾ ਵਧ ਰਿਹਾ ਹੈ। ਹਾਦਸੇ ਦੇ ਸਮੇਂ ਜਹਾਜ਼ ਦੇ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸੀ, ਇੱਕ ਸੁਰੱਖਿਅਤ ਨੇ, ਬਾਕੀ ਦੋ ਸੌ ਇਕਤਾਲੀ ਬਾਰੇ ਜਾਣਕਾਰੀ ਹੈ ਕਿ ਉੱਥੇ ਬਚਣ ਦੇ ਚਾਂਸਸ ਬਹੁਤ ਘੱਟ ਨੇ। ਔਰ ਇੱਕ ਸੌ ਉਣੱਤਰ ਭਾਰਤੀ ਲੋਕ ਸੀ, ਤਰਵੰਜਾ ਬ੍ਰਿਟੇਨ ਦੇ, ਪੁਰਤਗਾਲ ਦੇ ਸੱਤ, ਕੈਨੇਡਾ ਦਾ ਇੱਕ ਸ਼ਖਸ ਸਵਾਰ ਸੀ। ਹੁਣ ਅੱਗੇ ਵਧਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚੇ ਹੋਏ ਨੇ ਅਹਿਮਦਾਬਾਦ। ਪਹਿਲਾਂ ਉਹਨਾਂ ਨੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਹੁਣ ਜ਼ਖਮੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਹਸਪਤਾਲ ਅਮਿਤ ਸ਼ਾਹ ਪਹੁੰਚੇ ਹੋਏ ਨੇ। ਅਮਿਤ ਸ਼ਾਹ ਨੇ ਹਾਦਸੇ ਦੇ ਜ਼ਖਮੀਆਂ ਦਾ ਹਾਲ ਜਾਣਿਆ ਹੈ। ਏਅਰ ਇੰਡੀਆ ਦੇ ਪਲੇਨ ਹਾਦਸੇ ਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਨੇ, ਇੱਕ ਤਾਂ ਜਹਾਜ਼ ਦੇ ਵਿੱਚ ਜਿਹੜੇ ਸਵਾਰ ਸੀ ਲੋਕ ਉਹਨਾਂ ਦਾ ਜ਼ਿਕਰ ਹੈ, ਔਰ ਦੂਜੇ ਪਾਸੇ ਜਿਹੜੇ ਜਿਹੜੇ ਡਾਕਟਰਸ ਦੀ ਮੈਸ ਸੀ, ਜਿਹੜਾ ਪੂਰੀ ਕੰਟੀਨ ਸੀ, ਹੋਸਟਲ ਸੀ, ਉੱਥੇ ਵੀ ਮੌਜੂਦ ਸੀ, ਉਹ ਵੀ ਇੰਜਰਡ ਹੋਏ ਨੇ। ਆਲੇ ਦੁਆਲੇ ਜਿਹੜੀ ਬਿਲਡਿੰਗ ਦੇ ਉੱਤੇ ਡਿੱਗੇ ਨੇ, ਉੱਥੇ ਵੀ ਕੁਝ ਲੋਕ ਇੰਜਰਡ ਹੋਏ ਨੇ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਹਨਾਂ ਦੇ ਨਾਲ ਵੀ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮੁਲਾਕਾਤ ਕੀਤੀ ਹੈ। ਪਲੇਨ ਹਾਦਸੇ ਦੇ ਵਿੱਚ ਇਹ ਲੋਕ ਜ਼ਖਮੀ ਹੋਏ ਨੇ। ਦੋ ਸੌ ਬਿਆਲੀ ਲੋਕਾਂ ਨੂੰ ਲੈ ਕੇ ਲੰਡਨ ਦੇ ਲਈ ਨਿਕਲਿਆ ਸੀ ਜਹਾਜ਼ ਜੋ ਹਾਦਸੇ ਦਾ ਸ਼ਿਕਾਰ ਹੋਇਆ।